ਹਾਂ ਵੀ, ਕਿਵੇਂ ਬੈਠਾ ਹੈ?
ਬਾਈ ਕਿਆ ਕਰੀਏ, ਇੱਕ ਤਾਂ ਨਾ ਆ ਚਿੱਟੇ ਵਾਲਿਆਂ ਨੇ ਮਾਰ ਲਏ ਸਾਲਿਆਂ ਨੇ। ਬਾਈ ਉਹ ਇੱਕ ਕਹਾਵਤ ਆ, ਕਹਿੰਦੇ ਵੀ ਮੀਂਹ ਕੜੂਏ ਪੈਂਦਾ ਕੋਠੇ ਸਾਡੇ ਵੀ ਮਾਲ ਚਿੱਟੇ ਵਾਲਿਆਂ ਪਰ ਸਖਤਾਈ ਹੁੰਦੀ ਹੈ, ਭੁੱਕੀ ਸਾਡੀ ਬੰਦ ਹੋ ਜਾਂਦੀ ਹੈ। ਇੱਧਰ ਗਿਆ ਤਾਂ ਇੱਕ ਸੈਂਸਨ ਕੋਲ, ਉਹ ਕਹਿੰਦੀ ਹੁਣ ਨਹੀਂ ਬਾਈ ਅਸੀਂ ਵੇਚਦੇ, ਤੁਹਾਡਾ ਭਗਤ ਮਾਨ ਤਾਂ ਕਹਿੰਦੀ ਵੀ ਉਹ ਕਰਦਾ ਵੀ ਕੋਠੇ ਢਾਉਂਦਾ, ਹੁਣ ਨਹੀਂ ਅਸੀਂ ਵੇਚਦੇ ਬੂਚਦੇ। ਮਾਨ ਸਾਹਿਬ ਕਿਆ ਗਲਤੀ ਹੋ ਗਈ, ਤੂੰ ਸੱਚ ਦੱਸ ਬਈ। ਅਸੀਂ ਉਹ ਬੰਦੇ ਐ ਜਿਹੜੇ ਤੇਰੇ ਪਿੱਛੇ ਧਰਨੇ 'ਚ ਬੋਲਦੇ ਨੇ ਵੀ ਸਾਡੀ ਪਾਰਟੀ ਦਾ ਮਾਣ ਤਾਣ ਕਰ ਦੋ, ਇਨਕਲਾਬ ਕਹਿ ਕੇ ਜਿੰਦਾਬਾਦ। ਅਸੀਂ ਤੂੰ ਮਾੜੀ ਮੋਟੀ ਤਾਂ ਮ- ਕਾਹਨੂੰ ਮਾਰਦਾ ਸਾਨੂੰ, ਦੱਸ ਕਿਆ ਗੱਲ ਹੋ ਗਈ। ਪਾਈਆ ਕਿਲੋ ਭੁੱਕੀ ਵਾਲੇ ਵੀ ਤਾਂ ਤਾਂ ਬੰਦ ਕਰਦੇ, ਸੀਜ਼ਨ ਦਾ ਟਾਈਮ ਹੈ। ਆ ਖੜੀ ਹੈ ਬੇਬੇ, ਆ ਦਿਖਾ ਦੇ, ਇਹ ਚਲਾਉਣੀ ਆ, ਬੁਰੇ ਹਾਲ ਹੋਏ ਪਏ ਐ। ਹੱਥ ਬੰਨ ਕੇ ਤੇਰੇ ਮੂਹਰੇ ਬੇਨਤੀ ਐ, ਕਾਹਨੂੰ ਮਾਰਦਾ? ਪੂਰਾ ਭੈਣ ਤੋਂ ਚੱਲ ਰਿਹਾ, ਸੱਤ ਅੱਠ ਦਿਨ ਹੋ ਗਏ। ਤੇਰੇ ਮੂਹਰੇ ਆਈ ਬੇਨਤੀ ਐ ਵੀ ਤੂੰ ਦੇ ਲੈ ਤੇਰੇ ਪਿੱਛੇ ਵੀ ਨਾ ਘਨੌਰ ਨਾ ਜੀਰਕਪੁਰ ਤੇਰੀ ਕੋਈ, ਜਦ ਤੇਰੇ ਸੱਤ ਸਾਲ ਹੋ ਗਏ ਤੇਰੇ ਮਗਰ ਲੱਗਿਆ ਨੂੰ, ਤੇਰੇ ਪਿੱਛੇ ਇਹਨੇ ਤੂੰ ਸਾਨੂੰ ਇਹ ਮਾਰਨ ਲੱਗ ਗਿਆ। ਭੁੱਕੀ ਬਾਕੀ ਤਾਂ ਨਾ ਬੰਦ ਕਰ, ਇੰਨਾ ਬੁਰੇ ਹਾਲ ਨਾ ਨਾ ਕਰ। ਆ ਲਿਖਾਉਂਦਾ ਫਿਰੀ ਜਾਂਦਾ WhatsApp ਤੇ ਕਾਲ ਕਰੋ, ਜਿਹੜਾ ਮਾਲ ਉਹ ਖਾਣ ਵਾਲਿਆਂ ਦਾ ਹੀ ਕਰ ਦਿੰਦਾ ਅੱਧਾ ਤਾਂ, ਕਿਉਂ ਸਾਨੂੰ ਪੁਲਿਸ ਨੇ ਨਹੀਂ ਦੇਖਣਾ ਵੀ ਇਹ ਖਾਂਦਾ ਕਿ ਵੇਚਦਾ? ਤੇਰੇ ਮੂਹਰੇ ਹੱਥ ਬੰਨ ਕੇ ਬੇਨਤੀ ਹੈ, ਮਾੜੀ ਜਿਹੀ ਢਿੱਲ ਗੁਜ਼ਾਰ, ਗਾਹਾਂ ਨੂੰ ਵੀ ਤੈਂ ਆਉਣਾ। ਧੰਨਵਾਦ।